ਟੈਂਪੂ ਲੈ ਗਿਆ ਹੋਰ ਮਿੰਟ ਲੱਗਿਆ ਉਹਦੇ ਭਾਈ ਪਤਾ ਕੋਈ ਨਹੀਂ ਉਹ ਕਿਹ ਕਿ ਕੈਮਰੇ ਅੰਦਰ ਸਭ ਆਹ ਕਿਚਨ ਨੇ ਹੰਟਕੇ ਲੀ ਹੋਰ ਬੰਦਾਰ ਦਾ ਨਸ਼ੇਰੀ ਦਾ ਨਸ਼ੇਰੀ ਵੀ ਮਾਤਾ ਬੁਆਰਵਾ ਕੋਣ ਹੋਈ ਦਾ ਅੰਦਰ ਮੈਂ ਵਿਚਾਰੇ ਮੈਂ ਕਿਤਾ ਉੱਟ ਗਿਆ ਉਹ ਕਿਥੋਂ ਆਇਆ ਇਹ ਬਟਾਰੋ ਲਿਆ ਇਹਨੂੰ ਕਾਂਦੀ ਝੌਂਗ ਤੋਂ ਜਨੇ ਮੇਰੀ ਫੈਨ ਦੇਖ ਲੈ ਕੋਈ ਨਹੀਂ ਬਹੁਤ ਇਹ ਕੱਲ ਸੁਚਾਰਾ ਸਾਰੀ ਜੜੀ ਡੇਡ ਦਾ ਨਹੀਂ ਤੇ ਹਾਂ ਨਹੀਂ ਇਹ ਨਹੀਂ ਕਰਦਾ ਨਹੀਂ ਇਹਨੂੰ ਪਹਿਣ ਕੀ ਪਤਾ ਵੈਨੂੰ ਇਹ ਕਹਿੰਦਾ ਬੜਾ ਉਹਨੂੰ ਸੁੱਧ ਬੋਧੀ ਨਹੀਂ ਆਪਣੀ ਉਹ ਤਾਈ ਵਧਿਆ ਚੁੱਕਿਆ ਜਾ ਕੇ ਪਤਾ ਹੀ ਨਹੀਂ ਕੁਝ ਸੁੱਧ ਬੋਧਰਾ ਜੀ ਹੱਲੇ ਵੀ ਨਹੀਂ ਉਹਨੂੰ ਕਹਿੰਦਾ ਰਿਆ ਸਾਹ ਉਹ ਕਹਿੰਦੇ ਕੋਈ ਮਚੀਲੀ ਦਵਾਈ ਹੁਣ ਵੀ ਕਹਿੰਦਾ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਰਿਹਾ ਹਾਂ ਹਾਏ ਤੇ ਲੈ ਕੇ ਦੋ ਸਾਰੇ ਹੇ ਹੇ ਕਿਦਾਂ ਮੇਰੇ ਟੱਡੇ ਆਇਆ ਤਵੇ ਨੂੰ ਅਰਾਜਮ ਕਹੋ ਤੇ ਤੂੰ ਲਿਆ ਸੀ ਰਖਤ ਕੀ ਹੋਇਆ ਸੀ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਤੇ 31 ਤਰੀਕ ਨੂੰ ਮੈਂ ਸਾਇਦ ਥੋੜੀ ਥੋੜੀ ਬਾਰਸ਼ ਵੀ ਹੁੰਦੀ ਸੀ ਤੇ ਮੈਂ ਗੰਧ ਚੌਕ ਆ ਕੇ ਲੋਤਾ ਪੋਲਤੇ ਇਹਨਾਂ ਮੈਨੂੰ ਸ਼ਹਿਰ ਤੋਂ ਆਵਾਜ਼ ਲਗਾਈ ਵੀ ਮੈਂ ਹਾਂ ਆਜੋ ਇੱਥੇ ਆਦੇ ਰਾਜੋ ਤੇ ਇਧਰ ਆ ਕੇ ਮੈਨੂੰ ਕਹਿੰਦੇ ਆ ਕਿ ਬਿਲਕੁਲ ਘੁੰਮ ਨਹੀਂ ਜਾਣਾ ਮੈਂ ਕੋਈ ਨਹੀਂ ਚੱਲ ਜਾਾਂਗੇ ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ ਮੈਂ 400 ਰੁਪਏ ਕਿਹਾ ਵਾ ਪਹਿਲਾਂ ਕਹਿੰਦੇ 400 ਜ਼ਿਆਦਾ ਮੈਂ ਹਾਂ ਨਹੀਂ ਜ਼ਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾਇਦ ਲੱਗ ਸਕਦਾ ਮੈਂ ਹਾਂ ਇੰਨਾ ਟਾਈਮ ਹੈ ਹਾਂ ਸਾਇਦ ਮੈਂ ਘਰ ਫੇਰ ਚੱਲ ਜਾਣਾ ਹੈ ਹੋ ਫਿਰ ਆ ਲਾਗੇ ਟ੍ਰੈਮਿੰਗ ਉਹਦੇ ਚੱਲ ਠੀਕ ਆ। ਤੋਂ ਉਥੋਂ ਬਿਠਾ ਲਿਆ ਵਾ। ਇਮੇ ਰਸਤੇ 'ਤੇ ਦੋਟਾ ਬਿਆਈ ਨੇ ਕਿਹਾ ਚਾਹ ਪੀਣੀ ਹੈ। ਮੈਂ ਚਲ ਕੋਈ ਨਾ ਨਹੀਂ ਜਾ ਕੇ ਪੀਣੀ ਹੈ। ਹੈਗੇ ਤੇਰੀ ਮੈਂ ਵੱਡਾ ਸਿਆਰਿਆ। ਮੈਂ ਉਥੋਂ ਇਹ ਕੈਮਰਾ ਵੇਖਿਆ। ਮੈਂ ਉੱਥੇ ਪਿੱਛੇ ਬਿਆਈ ਸਾਰ ਤੇ ਖਲਾਟਾ ਜਾ ਕੇ ਬਿਆ ਕਰਕੇ ਉਹਨਾਂ ਨੂੰ ਦਾਈ। ਤੇ ਇਹਨੇ ਚਾਹ ਵੱਲੋਂ ਕਿਹਾ ਵਾ ਸਾਇਦ 50 ਰੁਪਏ ਦੀ ਜਾ ਕੇ ਆਏ ਨੇ। ਤੋਂ ਚ ਪੱਤੀ ਪਵਾਈ ਆ ਤੇ ਬਸ ਉਹਨੇ ਮੰਗਰ ਉਹਨੇ ਮੰਗਰ ਲਿਆ ਕੇ ਰੱਖੀ ਆ। ਮੈਂ ਚੱਕ ਉਸੇ ਵੀ ਲੈ ਲਈ ਟਾਈਮ ਉਹ ਨਹੀਂ ਨਾਲ ਆਇਆ। ਨਹੀਂ ਨਹੀਂ ਟਾਈਮ ਤੇ ਬਾਅਦ ਤੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਹੀ ਚੱਲਿਆ ਵੀ ਕੀ ਹੋਇਆ ਵਾ ਬਸ ਇਥੋਂ ਤੱਕ ਤੇ ਮੈਨੂੰ ਪਤਾ ਨਹੀਂ ਇਥੋਂ ਤੱਕ ਮੈਂ ਕਰਨੀ ਹੈ ਜੇ ਤੁਹਾਨੂੰ ਪੁਲਿਸ ਤੇ ਲੱਭ ਦਿੱਤਾ ਹਾਂਜੀ ਤੁਹਾਨੂੰ ਕੀ ਖਿਆਲ ਆ ਸਰ ਤੁਹਾਨੂੰ ਪਤਾ ਹੈ ਆਪਣੀ ਚੀਜ਼ ਦੇ ਹਰ ਕੋ ਨੂੰ ਖੁਸ਼ੀ ਹੁੰਦੀ ਜੇ ਪੈਸੇ ਇੰਨੇ ਪੈਸੇ ਖਰਚੇ ਹੁਣ ਮਿਹਨਤ ਕੀਤੀ ਹੋਈ ਇਸ ਵਿਦਿਆਨਾ ਕਿੰਨੇ ਪਰਿਵਾਰ ਦੇ ਚੀ ਪਾਲਦੇ ਹਾਂ ਹੜ ਪਰਵਾਸੇ 10 ਜਾਨੀ ਹੋਣੀਆਂ ਹਨ ਜਨਾਬੋ ਇੱਕ ਰੋਟੀ ਖਾਣ ਦੀ ਹਾਂਜੀ ਸਾਰੇ ਨੂੰ ਸਾਢੇ 8000 ਤੇ 5000 ਰੁਪਏ ਜੇ ਨਾਲ ਲੱਭਦਾ ਫਿਰ ਕੀ ਕਰਾਂ ਛੇ ਸਰ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ ਕੀ ਕਰਨਾ ਚਾਹੋਗੇ ਪੁਲਿਸ ਕੁਸੂਦਰ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਿੰਨਾ ਵਾ ਕਿ ਇਨਾਂ ਮੇਰੇ ਹੈਲਪ ਕੀਤੀ ਏ ਕੋਈ ਇਨਾਂ ਥੋੜੀ ਕਿਤੇ ਕਰ ਨਹੀਂ ਸਕਦਾ ਜਿਨੇ ਇਨਾਂ ਦਿਨਾਂ ਚ ਹੈਲਪ ਕੀਤੀ ਮੇਰੀ ਤੇ ਵਹੀ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਨਹੀਂ ਉਪਾਜਾ ਤੇ ਜਦ ਤੁਸੀਂ ਵੀਡੀਓ ਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਲਿਆ ਵਾ ਕੱਢ ਕੇ ਸੁੱਟਿਆ ਵਾ ਬਿਉਹਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਹੀ ਜਿੰਨੇ ਤਰੀਕ ਤੇ ਪ੍ਰਚਾਰ ਦਦੇ ਆ ਉਦੋਂ ਹੀ ਇਹ ਚੀਜ਼ਾਂ ਦੇ ਤੁਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ ਸਾਡੇ ਅਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ ਗਾਂ ਗਾਈਡ ਜਿੱਦਾਂ ਕਰਦੇ ਰਹੇ ਉਦਾਂ ਸੀ ਉਹਨਾਂ ਦੇ ਗਾਈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਜਿੰਨ ਕਰ ਅੰਦਰ ਅੱਜ ਇਹ ਮੈਂ ਵਿਖੋ ਇਹਦਾ ਰਮਾਨ ਲੈਣ ਲੱਗੇ ਆ ਇੱਕ ਦਿਨ ਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਦੀ ਹੋਰ ਵੀ ਇਹਨੇ ਵਾਰਤਾ ਕੀਤੀ ਹੋਣੀ ਹੈ ਭਾਈ ਇਹ ਪਰ ਨਸ਼ਾ ਕਰਦੇ ਨੇ ਨਸ਼ੇ ਦੇ ਵਿੱਚ ਹੋ ਗਏ ਕੀ ਨਸ਼ਾ ਕਰ ਗੁੰਝਾ ਤਖਾਈ ਕਿਥੇ ਵਰਤੀ ਕੀਤਾ ਕੀ ਮੈਨੂੰ ਪਾ ਕੇ ਦਿੰਦਾ ਹੈ ਹਾਂਜੀ ਕੀ ਪਾ ਕੇ ਦਿੰਦਾ ਹੈ ਨਸ਼ਾ ਉਹ ਜੋ ਗੋਲੀ ਨਾਲ ਪਖਾਣੇ ਉਹ ਕਰਦੇ ਇਹਨੂੰ ਕੀ ਪਾ ਕੇ ਦਿੰਦਾ ਹੈ ਹਾਂਜੀ ਇਹਨੂੰ ਵੀ ਪਾ ਕੇ ਦਿੱਤਾ ਹੈ ਚਾਚਾ ਉਹ ਜਿਹੜੀ ਮੈਂ ਖਾਧੀ ਫਿਰ ਹੋਰ ਕਿੱਦਿ ਗਿ ਚੁੱਕੇ ਤੇਰੇ ਇਹੋ ਜੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ 'ਚ ਜਦ ਮੇਰੀ ਨਿਊ ਮੇ 50 ਸਾਲ ਅੰਬਰਸਾ ਰਹਿੰਦੇ ਹੋ ਗਏ ਹੋ ਗਿਆ ਕੋਈ ਗੱਲ ਨਹੀਂ ਕੋ ਬਾਤ ਨਹੀਂ ਮੈਂ ਵੀ ਭੁੱਖੇ ਨੇ ਕੀਤਾ ਜੀ ਦੇਖੋ ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲੀਤੀ ਹੈ ਸੀਸੀਟੀਐਨਐਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ ਤੇ ਮਿਹਨਤ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਜੀ ਬਿਲਕੁਲ ਇਹਦੇ ਕੋਲ ਇੱਕ ਅਸੀਂ ਹੋਰ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬਰਾਮਤ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹ